ਦੇਖੋ, ਕੁਝ ਜ਼ਰੂਰਤਾਂ ਐਸੀਆਂ ਨੇ ਜਿਨ੍ਹਾਂ ਤੋਂ ਬਿਨਾਂ ਤਨ ਜੀਂਦਾ ਨਹੀਂ ਰਹਿ ਸਕਦਾ। ਖੁਰਾਕ ਸਾਡੇ ਤਨ ਦੀ ਜ਼ਰੂਰਤ ਹੈ, ਇਨਸਾਨ ਭੋਜਨ ਤੋਂ ਬਿਨਾਂ ਜੀ ਨਹੀਂ ਸਕਦਾ। ਪਾਣੀ ਸਾਡੇ ਤਨ ਦੀ ਜ਼ਰੂਰਤ ਹੈ, ਪਿਆਸ ਲੱਗੇ ਤੇ ਪਾਣੀ ਤੋਂ ਬਿਨਾਂ ਆਪਾਂ ਜੀਂਦੇ ਨਹੀਂ ਰਹਿ ਸਕਦੇ। ਖਾਸ ਕਰਕੇ ਦੋ ਚੀਜ਼ਾਂ, ਭੁੱਖ ਤੇ ਪਿਆਸ ਸਾਡੀ ਬਾਡੀ ਨੂੰ ਜਦੋਂ ਲੱਗਦੀ ਹੈ, ਤਨ ਨੂੰ ਲੱਗਦੀ ਹੈ, ਤੇ ਅਸੀਂ ਆਪਣੇ ਤਨ ਦੀ ਭੁੱਖ ਨੂੰ ਬੁਝਾਉਣ ਦੇ ਲਈ, ਪਿਆਸ ਨੂੰ ਖਤਮ ਕਰਨ ਦੇ ਲਈ ਭੋਜਨ ਤੇ ਪਾਣੀ ਦੀ ਵਰਤੋਂ ਕਰ ਰਹੇ ਹਾਂ। ਤੇ ਸੱਚ ਇਹ ਵੇ, 2-4 ਦਿਨਾਂ ਬਾਅਦ ਨਹੀਂ, 10 ਦਿਨਾਂ ਬਾਅਦ ਨਹੀਂ, ਰੋਜ਼ਾਨਾ ਅਸੀਂ ਭੋਜਨ ਛਕਨੇ ਆਂ ਤੇ ਕਈ ਕਈ ਬੰਦੇ ਦਿਨ ਵਿੱਚ ਚਾਰ ਚਾਰ, ਪੰਜ ਪੰਜ ਵਾਰ ਖਾਂਦੇ ਨੇ, ਵਾਰ-ਵਾਰ ਪਾਣੀ ਪੀਤਾ ਜਾਂਦਾ ਹੈ। ਤੇ ਜੇ ਕਿਹਾ ਜਾਏ ਵੀ ਵਾਰ-ਵਾਰ ਰੋਜ਼, ਹਰ ਰੋਜ਼ ਰੋਟੀ ਖਾ ਰਿਹਾ ਹੈ, ਹਰ ਰੋਜ਼ ਭੋਜਨ ਖਾ ਰਿਹਾ ਹੈ, ਹਰ ਰੋਜ਼ ਪਾਣੀ ਪੀ ਰਿਹਾ ਹੈ, ਕੀ ਤੇਰਾ ਇਹਨਾਂ ਤੋਂ ਬਿਨਾਂ ਸਰ ਨਹੀਂ ਸਕਦਾ? ਤੇ ਉੱਤਰ ਮਿਲੇਗਾ, ਜੇ ਰੋਜ਼ ਭੋਜਨ ਤੇ ਪਾਣੀ ਦੀ ਵਰਤੋਂ ਨਾ ਕੀਤੀ, ਮੇਰਾ ਤਨ ਇੱਕ ਦਿਨ ਖਤਮ ਹੋ ਜਾਏਗਾ। ਜੇ ਤਨ ਨੂੰ ਰੋਜ਼ ਚਾਹੀਦਾ ਹੈ ਖਾਣਾ, ਤਨ ਨੂੰ ਰੋਜ਼ ਚਾਹੀਦਾ ਹੈ ਭੋਜਨ, ਤਨ ਨੂੰ ਰੋਜ਼ ਚਾਹੀਦਾ ਹੈ ਪੀਣ ਲਈ ਪਾਣੀ, ਤਨ ਨੂੰ ਰੋਜ਼ ਚਾਹੀਦੀ ਹੈ ਚਲਾਉਣ ਵਾਸਤੇ ਖੁਰਾਕ। ਮੇਰਾ ਗੁਰੂ ਕਹਿੰਦਾ, ਇਸੇ ਤਰ੍ਹਾਂ ਤੇਰੇ ਅੰਦਰ ਨੂੰ, ਤੇਰੇ ਮਨ ਨੂੰ ਰੋਜ਼ ਖੁਰਾਕ ਚਾਹੀਦੀ ਏ। ਦੇਨਾ ਰੋਜ਼ ਤੂੰ ਖੁਰਾਕ ਹੈ, ਪਰ ਇਹ ਗੱਲ ਚੇਤੇ ਰੱਖੀਂ, ਤਨ ਨੂੰ ਮਾੜੀ ਖੁਰਾਕ ਰੋਜ਼ ਦੇ ਦੇ ਤੇ ਤਨ ਬਿਮਾਰ ਹੋ ਜਾਏਗਾ। ਜੇ ਮਨ ਨੂੰ ਮਾੜੀ ਖੁਰਾਕ ਰੋਜ਼ ਦਿੱਤੀ ਤੇ ਇੱਕ ਦਿਨ ਤੇਰਾ ਮਨ ਵੀ ਬਿਮਾਰ ਹੋ ਜਾਏਗਾ। ਮੈਂ ਸਿਰਫ ਨਿਤਨੇਮ ਸੰਬੰਧੀ ਬੋਲਣਾ ਚਾਹੁੰਦਾ, ਕਿਉਂਕਿ ਭਾਈ ਸਾਹਿਬ ਨੇ ਸ਼ਬਦ ਪੜ੍ਹਿਆ ਕਿ ਅਨਦਿਨ ਸੁਕ੍ਰਿਤ ਕਰੀਐ। ਰੋਜ਼ ਇਹ ਕੰਮ ਕਰੋ, ਰੋਜ਼ ਇਸ ਕੰਮ ਨੂੰ ਜ਼ਿੰਦਗੀ ਧਾਰਨ ਕਰੋ। ਦੇਖੋ, ਆਮ ਬੰਦਾ ਬਾਹਰ ਦੇ ਆਹਾਰ ਤੇ ਬਹੁਤ ਜ਼ੋਰ ਦੇ ਰਿਹਾ ਹੈ। ਕਦੀ ਦੇਖੋ, ਸਮਾਜ ਵਿੱਚ ਅਸੀਂ ਡਾਕਟਰ ਕੋਲ ਜਾਂਦੇ ਹਾਂ ਤੇ ਉਹ ਲਿਖ ਕੇ ਦੇ ਦਿੰਦਾ ਹੈ ਕਿ ਸਵੇਰ ਤੋਂ ਸ਼ਾਮ ਤੱਕ ਇਹ ਆਹਾਰ ਲੈਣਾ ਹੈ, ਇਹ ਚੀਜ਼ ਨਾ ਲਈਂ, ਤੇਰੀ ਬਾਡੀ ਵਾਸਤੇ ਠੀਕ ਨਹੀਂ। ਦੇਖੋ, ਜੇ ਮਾੜਾ ਆਹਾਰ ਤਨ ਨੂੰ ਮਿਲ ਜਾਏ ਤੇ ਤਨ ਰੋਗੀ ਹੋ ਜਾਂਦਾ ਹੈ, ਤਨ ਡਿੱਗ ਪੈਂਦਾ ਹੈ, ਤੇ ਜੇ ਮਾੜੇ ਵਿਚਾਰ ਮਨ ਨੂੰ ਮਿਲ ਜਾਣ ਤੇ ਇਸ ਮਨ ਦੀ ਹਾਲਤ ਕੀ ਹੋਵੇਗੀ? ਮਨ ਵੀ ਤਾਂ ਬਿਮਾਰ ਹੁੰਦਾ ਹੈ। ਮਨ ਦੀ ਆਪਣੀ ਖੁਰਾਕ ਹੈ। ਇੱਕ ਹੋਰ ਅਰਜ਼ ਕਰ ਦੇਵਾਂ, ਤਨ ਦੀ ਖੁਰਾਕ ਕੋਈ ਸਮੇਂ ਬਾਅਦ ਤਨ ਰੱਜ ਜਾਂਦਾ ਹੈ, ਪਰ ਇਸ ਮਨ ਦੀ ਖੁਰਾਕ ਐਸੀ ਜੇ, ਇਹ 24 ਘੰਟੇ ਫੁਰਨੇ ਪੈਦਾ ਕਰੀ ਜਾਏ, ਪਰ ਇਹ ਬਦਕਿਸਮਤ ਰੱਜਦਾ ਛੇਤੀ ਨਹੀਂ। ਮਨ ਕਿੱਥੇ ਤ੍ਰਿਪਤ ਹੁੰਦਾ ਹੈ? ਇਹ ਫੁਰਨੇ ਚੋਂ ਫੁਰਨਾ, ਖਿਆਲ ਚੋਂ ਖਿਆਲ ਪੈਦਾ ਕਰਦਾ ਹੈ। ਤੇ ਜਿਹੋ ਜਿਹੇ ਖਿਆਲ ਮਨ ਨੂੰ ਦਿੱਤੇ ਜਾਂਦੇ ਨੇ, ਇੱਕ ਦਿਨ ਉਹੋ ਜਿਹਾ ਮਨ ਬਣ ਜਾਂਦਾ ਹੈ। ਜਿਹੋ ਜਿਹਾ ਬੰਦੇ ਦਾ ਮਨ ਬਣਦਾ ਹੈ, ਸੱਚ ਇਹ ਵੇ ਉਹੋ ਜਿਹਾ ਉਹਦਾ ਤਨ ਬਣਦਾ ਹੈ। ਜਿਹੋ ਜਿਹਾ ਬੰਦੇ ਦਾ ਤਨ ਬਣਦਾ ਹੈ, ਉਹੋ ਜਿਹਾ ਉਹਦਾ ਸਮਾਜ ਬਣਦਾ ਹੈ। ਜਿਹੋ ਜਿਹਾ ਸਮਾਜ ਬਣ ਜਾਂਦਾ ਹੈ, ਉਹੋ ਜਿਹੀ ਮਾਨਵਤਾ ਬਣ ਜਾਂਦੀ ਹੈ।
ਕਹਾਣੀ ਸਿਰਫ ਆਪਣੇ ਮਨ ਤੋਂ ਸ਼ੁਰੂ ਹੁੰਦੀ ਹੈ ਕਿ ਮਨ ਦੀ ਕੀ ਖੁਰਾਕ ਹੈ। ਤਨ ਦੀ ਖੁਰਾਕ ਆਹਾਰ ਹੈ, ਮਨ ਦੀ ਖੁਰਾਕ ਵਿਚਾਰ ਹੈ। ਤਨ ਦੀ ਖੁਰਾਕ ਭੋਜਨ ਹੈ ਤੇ ਮਨ ਦੀ ਖੁਰਾਕ ਭਜਨ ਬੰਦਗੀ ਹੈ, ਸਿਮਰਨ ਹੈ। ਜਿਹੋ ਜਿਹਾ ਚਿੰਤਨ ਆਪਣੇ, ਰਾਤ ਵੀ ਇਹ ਵਿਚਾਰ ਚੱਲ ਰਹੀ ਸੀ, ਚੇਤਾ, ਜਿਹੋ ਜਿਹਾ ਚਿੰਤਨ ਰੋਜ਼ ਕਰਾਂਗੇ, ਉਹ ਕੁਝ ਮਨ ਦੀ ਖੁਰਾਕ ਬਣੇਗੀ। ਇਹੀ ਕਾਰਨ ਕਿ ਮੰਦਾ ਚਿੰਤਨ ਕਰਨ ਵਾਲਿਆਂ ਨੂੰ ਕਦੀ ਚੰਗਾ ਸ਼ਬਦ ਨਹੀਂ ਭਾਉਂਦਾ, ਤੇ ਚੇਤੇ ਰੱਖੋ, ਚੰਗੇ ਬੰਦਗੀ ਕਰਨ ਵਾਲਿਆਂ ਨੂੰ ਕਦੀ ਮਾੜੇ ਬੰਦਿਆਂ ਦੇ ਬੋਲ ਨਹੀਂ ਭਾਉਂਦੇ, ਕਿਉਂਕਿ ਉਹਨਾਂ ਦਾ ਮਨ ਉਸ ਢੰਗ ਨਾਲ ਯੂਜ਼ਡ ਟੂ ਹੋ ਚੁੱਕਾ ਹੈ। ਗੁਰਦੇਵ ਨੇ ਕਿਰਪਾ ਕੀਤੀ। ਉਂਝ ਤਾਂ ਸਾਨੂੰ ਰੋਜ਼ਾਨਾ ਦਾ ਨੇਮ, ਅਸੀਂ ਨਿਤਨੇਮ ਨੂੰ ਤਿੰਨ ਹਿੱਸਿਆਂ ਵਿੱਚ ਵੰਡਾਂਗੇ। ਇੱਕ ਹਿੱਸਾ ਹੈ ਨਿਤਨੇਮ ਦਾ ਕਰਤਾਰਪੁਰ ਦਾ, ਦੂਸਰਾ ਹਿੱਸਾ ਹੈ ਨਿਤਨੇਮ ਦਾ ਰੋਜ਼ ਦਾ ਸਿੱਖ ਦਾ, ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਵੇਲੇ ਦਾ, ਤੇ ਤੀਸਰਾ ਹਿੱਸਾ ਹੈ ਸਾਡੇ ਨਿਤਨੇਮ ਦਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ। ਉਹਨਾਂ ਨੇ ਜਦੋਂ ਖੰਡੇ ਬਾਟੇ ਦੀ ਪੌਲ ਦੇ ਕੇ, ਅੰਮ੍ਰਿਤ ਦੀ ਦਾਤ ਦੇ ਕੇ ਰਹਿਤਾਂ ਦ੍ਰਿੜ ਕਰਾਈਆਂ, ਕੁਰਹਿਤਾਂ ਤੋਂ ਬਚਾਇਆ, ਤੇ ਉਦੋਂ ਗੁਰਦੇਵ ਨੇ ਜਿਹੜਾ ਸਾਨੂੰ ਨੇਮ ਦਿੱਤਾ ਘੱਟੋ ਘੱਟ ਸਿੱਖ ਲਈ ਕਰਨ ਲਈ। ਰਾਤ ਅਰਜ਼ ਕੀਤੀ ਸੀ ਕਿ ਧਰਮ ਦੀ ਦੁਨੀਆ ਵਿੱਚ ਸਾਡੀ ਮਰਿਆਦਾ 'ਚ ਦੋ ਮੱਦਾਂ ਨੇ। ਇੱਕ ਹੈ ਪੰਥਕ ਜੀਵਨ, ਮੈਂ ਦੁਹਰਾਉਣ ਲੱਗਾ, ਦੂਜਾ ਹੈ ਸ਼ਖਸੀ ਆਪਣਾ ਨਿੱਜੀ ਜੀਵਨ। ਪੰਥਕ ਜੀਵਨ ਵਿੱਚ ਸਾਨੂੰ ਉਹ ਰਹੁ ਰੀਤ ਅਪਣਾਣੀ ਪਏਗੀ ਜੋ ਇੱਕ ਧੁਰੇ ਨਾਲ ਸਾਨੂੰ ਜੋੜਦੀ ਹੈ, ਤੇ ਨਿੱਜੀ ਜੀਵਨ ਅੰਦਰ ਬੰਦਾ ਜਿੰਨੀ ਮਰਜ਼ੀ ਬੰਦਗੀ ਕਰੇ, ਉਸ ਉੱਪਰ ਕੋਈ ਪਾਬੰਦੀ ਨਹੀਂ, ਪਰ ਪੰਥਕ ਰਵਾਇਤ ਅਨੁਸਾਰ ਘੱਟੋ ਘੱਟ ਇਹਨਾਂ ਬਾਣੀਆਂ ਦਾ ਨਿਤਨੇਮ ਸਿੱਖ ਰੋਜ਼ ਕਰੇ। ਆਓ ਥੋੜਾ ਜਿਹਾ ਅਸੀਂ ਦੇਖੀਏ। ਉਂਝ ਤਾਂ ਹਜ਼ੂਰ ਨੇ ਬੰਦਗੀ ਦੀ ਗੱਲ ਤਾਂ ਕਰਦਿਆਂ ਕਿਹਾ, ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਨੀ, ਭਜ ਲੈ ਰੇ ਮਨ ਸਾਰੰਗ ਪਾਨੀ। ਬੰਦਗੀ ਬਾਰੇ ਮਹਾਰਾਜ ਨੇ ਕਿਹਾ, ਕੁਦਰਤ ਕੀਮ ਨਾ ਜਾਣੀਐ, ਵੱਡਾ ਬੇਪਰਵਾਹ, ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ, ਜਿੰਨੀ ਦੇਰ ਤੱਕ ਤੇਰੇ ਸਵਾਸ ਨੇ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਬਖਸ਼ਿਸ਼ ਸਾਡੇ ਤੇ ਕੀਤੀ, ਜਿਹੜੀ ਅੰਮ੍ਰਿਤ ਵੇਲੇ ਜਾਗਣ ਦੀ ਬਾਤ ਹੈ। ਅਸਲ ਵਿੱਚ ਇਹਦੀ ਸ਼ੁਰੂਆਤ ਸਿੱਖੀ ਵਿੱਚ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਆਪ ਕਰਦੇ, ਕਿਉਂਕਿ ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਸ਼ਬਦ ਹੈ। ਤੇ ਇੱਥੇ ਵੀ ਦਾਸ ਇੱਕ ਦਿਨ ਅਰਜ਼ ਕਰਕੇ ਗਿਆ ਸੀ ਕਿ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ 6000 ਦੇ ਕਰੀਬ ਨੇ। ਅਸੀਂ ਉਹਦੇ ਚ ਸ਼ਲੋਕ ਵੀ ਲੈ ਲਾਂਗੇ, ਛੰਤ ਵੀ ਲੈ ਲਾਂਗੇ, ਤੇ ਕਰੀਬ ਮੈਂ ਤਾਂ ਅਰਜ਼ ਕੀਤਾ, ਕਈ 5900 ਕੁਝ ਕਹਿੰਦੇ ਨੇ, ਕੋਈ 6000 ਕੁਝ ਕਹਿੰਦੇ। 2200 ਤੋਂ ਜ਼ਿਆਦਾ ਸ਼ਬਦ ਤਾਂ ਕੇਵਲ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ।
ਹੁਣ ਜਦੋਂ ਅਸੀਂ ਪਾਠ ਕਰਨੇ, 6000 ਸ਼ਬਦਾਂ ਦੇ ਸਿਰਲੇਖ ਵਿੱਚ ਕਿਤੇ ਸ਼ਲੋਕ ਹੈ, ਕਿਤੇ ਅਸ਼ਟਪਦੀ ਹੈ, ਕਿਤੇ ਪੌੜੀਆਂ ਨੇ, ਪਰ ਗੁਰਦੇਵ ਨੇ ਤਿੰਨ ਵਾਰੀ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਦੀ ਵਰਤੋਂ ਕੀਤੀ ਹੈ ਤੇ ਤਿੰਨੇ ਵਾਰੀ ਸ਼ਬਦ ਦਾ ਜਿਹੜਾ ਸਿਰਲੇਖ ਦਿੱਤਾ ਹੈ, ਉਹ ਮਾਰੂ ਰਾਗ ਲਈ ਦਿੱਤਾ ਹੈ। ਇੱਕ ਤਾਂ ਮਾਰੂ ਰਾਗ ਜਦੋਂ ਪ੍ਰਾਰੰਭ ਹੁੰਦਾ ਹੈ ਤੇ ਗੁਰਦੇਵ ਬਚਨ ਕਰਦੇ ਨੇ ਸ਼ਲੋਕ, "ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ।" ਇਸ ਸ਼ਲੋਕ ਤੋਂ ਬਾਅਦ ਜਿਹੜਾ ਹੈਡਿੰਗ ਹੈ, ਸਿਰਲੇਖ ਹੈ, ਉਹ ਹੈ ਸ਼ਬਦ। ਗੁਰੂ ਗ੍ਰੰਥ ਸਾਹਿਬ ਸਿਰਫ ਤਿੰਨ ਵਾਰੀ ਸਿਰਲੇਖ ਸ਼ਬਦ ਆਇਆ, ਬਾਕੀ ਕਿਤੇ ਸ਼ਬਦ ਨਹੀਂ ਆਇਆ, ਸਿਰਲੇਖ ਵਜੋਂ ਨਹੀਂ ਆਇਆ। ਉਂਝ ਸ਼ਬਦ ਦੇ ਅਰਥ ਵੀ ਬੜੇ ਗਹਿਰੇ, ਮੈਂ ਇੱਧਰ ਨਹੀਂ ਤੁਰਨਾ। ਅੱਜ ਸੁਬਹ ਵੀ ਪਰਿਵਾਰ ਵਿੱਚ ਬੈਠੇ ਸ਼ਬਦ ਸੰਬੰਧੀ ਗੱਲ ਚੱਲੀ। ਦੇਖੋ, ਤਿੰਨ ਕੁ ਗੱਲਾਂ ਬੰਦਾ ਚੇਤੇ ਰੱਖੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਤਿੰਨ ਦੀ ਸ਼ਰਨ ਲੈਣ ਦਾ ਬਹੁਤ ਜ਼ੋਰ ਦਿੱਤਾ ਗਿਆ। ਇੱਕ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਕਿਹਾ, ਪਰਮਾਤਮਾ ਦੀ ਸ਼ਰਨ ਵਿੱਚ ਜਾਓ। ਦੂਜਾ ਸ਼ਬਦ ਵਰਤਿਆ ਹੈ ਕਿ ਗੁਰੂ ਦੀ ਸ਼ਰਨ ਵਿੱਚ ਆਓ, ਤੇ ਤੀਸਰਾ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਵਰਤਿਆ ਹੈ ਕਿ ਸਾਧ ਸੰਗਤ ਦੀ ਸ਼ਰਨ ਵਿੱਚ ਆਓ। ਇਹ ਤਿੰਨ ਸ਼ਬਦ ਨੇ, ਪਰਮਾਤਮਾ ਦੀ ਸ਼ਰਨ, ਗੁਰੂ ਦੀ ਸ਼ਰਨ ਤੇ ਸਾਧ ਸੰਗਤ ਦੀ ਸ਼ਰਨ। ਜਿਹੜਾ ਬੰਦਾ ਗੁਰਮਤਿ ਦੇ ਫਲਸਫੇ ਤੋਂ ਜਾਣੂ ਨਹੀਂ, ਇੱਥੇ ਜ਼ਰੂਰ ਇਹ ਬੇਨਤੀ ਸਮਝਿਓ, ਇੱਕ ਹੈ ਗੁਰਮਤਿ ਦੇ ਲਿਟਰੇਚਰ ਨੂੰ ਪੜ੍ਹ ਕੇ ਫਲਸਫੇ ਤੋਂ ਜਾਣੂ ਹੋਣਾ। ਮੰਨ ਲਓ ਇੱਕ ਵਿਦਵਾਨ ਕਿਸੇ ਵਿਸ਼ੇ ਤੇ ਲਿਖ ਰਿਹਾ ਹੈ, ਆਪਾਂ ਉਹਨੂੰ ਪੜ੍ਹ ਲਿਆ, ਅਸੀਂ ਕਹਿੰਦੇ ਹਾਂ ਅਸੀਂ ਗੁਰਮਤਿ ਫਿਲਾਸਫੀ ਤੋਂ ਜਾਣੂ ਹੋ ਗਏ। ਇਹ ਜ਼ਰੂਰ ਮੇਰੀ ਬੇਨਤੀ ਸੁਣਿਓ, ਜਿਤਨਾ ਮਰਜ਼ੀ ਕੋਈ ਸਿਆਣਾ ਵਿਦਵਾਨ ਲਿਖੇ, ਜਿਤਨਾ ਮਰਜ਼ੀ ਕੋਈ ਚੰਗਾ ਦਾਨਿਸ਼ਵਰ ਬੰਦਾ ਲਿਖੇ, ਪਰ ਜਿੰਨੀ ਦੇਰ ਤੱਕ ਆਪਾਂ ਖੁਦ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਅਭਿਆਸ ਨਹੀਂ ਕਰਦੇ, ਓਨੀ ਦੇਰ ਤੱਕ ਗੁਰਮਤਿ ਦੇ ਫਲਸਫੇ ਦੀ ਜਾਣਕਾਰੀ ਸਾਨੂੰ ਨਹੀਂ ਮਿਲ ਸਕੇਗੀ। ਕਿਉਂਕਿ ਵਿਦਵਾਨ ਦੀ ਸੋਚ ਆਪਣੀ ਸੀਮਾ ਤੱਕ ਹੈ, ਪਰ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਹੈ, ਉਹ ਅਸੀਮ ਨਾਲ ਸਾਨੂੰ ਜੋੜਦਾ ਪਿਆ ਹੈ। ਪਰਮਾਤਮਾ ਦੀ ਸ਼ਰਨ, ਗੁਰੂ ਦੀ ਸ਼ਰਨ, ਸਾਧ ਸੰਗਤ ਦੀ ਸ਼ਰਨ। ਇਹਨੂੰ ਥੋੜ੍ਹਾ ਜਿਹਾ ਆਪਾਂ ਜੇ ਸਾਧ ਸੰਗਤ ਵਾਲੇ ਪਾਸਿਓਂ ਲੈ ਕੇ ਚੱਲੀਏ, ਫਿਰ ਗੁਰੂ, ਗੁਰੂ ਤੋਂ ਬਾਅਦ ਪਰਮਾਤਮਾ। ਇਹਨੂੰ ਥੋੜ੍ਹਾ ਜਿਹਾ ਹੋਰ, ਇਸੇ ਨੂੰ ਗੁਰਦੇਵ ਨੇ ਦਸਵੇਂ ਜਾਮੇ ਵਿੱਚ ਤਿੰਨ ਨਾਮ ਦੇ ਦਿੱਤੇ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ ਤੇ ਦੀਦਾਰ ਖਾਲਸੇ ਕਾ। ਹੁਣ ਜਿਹੜੀ ਸਾਧ ਸੰਗਤ ਦੀ ਸ਼ਰਨ ਹੈ, ਜਿਸ ਬੰਦੇ ਦਾ ਅੰਦਰ ਕਿਤੇ ਨਾ ਟਿਕਿਆ ਹੋਵੇ, ਉਹ ਜੇ ਰੋਜ਼ਾਨਾ ਸਤ ਸੰਗਤ ਵਿੱਚ ਆਉਣ ਲੱਗ ਪਵੇ, ਪਰ ਬੇਨਤੀ ਏ ਕਿ ਸਤ ਸੰਗਤ ਧੜੇ ਦੀ ਨਾ ਹੋਵੇ, ਸਤ ਸੰਗਤ ਕੇਵਲ ਗੁਰੂ ਦੀ ਹੋਵੇ। ਕਿਉਂਕਿ ਆਪਣੀ ਆਪਣੀ ਸਾਡੀ ਸੰਗਤ ਹੈ ਨਾ, ਇਹ ਸਾਡੀ ਸੰਗਤ ਦਾ ਬੰਦਾ ਹੈ, ਇਹ ਉਹਨਾਂ ਦੀ ਸੰਗਤ ਦਾ ਬੰਦਾ ਹੈ। ਕਿਤੇ ਮੈਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ, ਹਾਂ, ਇਤਿਹਾਸ ਰਹਿਤਨਾਮੇ ਪੜ੍ਹੋ, ਮਸੰਦਾਂ ਦੀ ਸੰਗਤ ਹੈ ਸੀ, ਪਰ ਜਦੋਂ ਗੁਰਦੇਵ ਨੇ ਅੰਮ੍ਰਿਤ ਦੀ ਦਾਤ ਦਿੱਤੀ, ਉਹਨਾਂ ਨੇ ਸਿੱਧਾ ਸੰਗਤ ਨੂੰ ਖਾਲਸਾ ਬਣਾਇਆ। ਗੁਰ ਸੰਗਤ ਕੀਨੀ ਖਾਲਸਾ ਮਸੰਦ ਵਿੱਚੋਂ ਨਿਕਲ ਗਿਆ। ਜਿੱਥੇ ਸਤਿਗੁਰੂ ਹੈ, ਉੱਥੇ ਸਤ ਸੰਗਤ ਹੈ। ਹੁਣ ਸਤ ਸੰਗਤ ਕੇਵਲ ਇੱਕ ਇਕੱਠ ਦਾ ਨਾਮ ਨਹੀਂ, ਸਤ ਸੰਗਤ ਕੁਝ ਬੰਦਿਆਂ ਦੇ ਬਹਿਣ ਵਾਲੀ ਥਾਂ ਦਾ ਨਾਮ ਨਹੀਂ। ਸਤ ਸੰਗਤ ਦਾ ਅਰਥ ਹੈ ਕਿ ਜਿਸ ਵਾਤਾਵਰਨ ਵਿੱਚ, ਜਿਸ ਮਾਹੌਲ ਵਿੱਚ, ਜਿਨ੍ਹਾਂ ਸ਼ਰੀਰਾਂ ਵਿੱਚ ਕੇਵਲ ਸੱਚ ਦਾ ਪ੍ਰਕਾਸ਼ ਹੋਵੇ, ਜਿੱਥੇ ਕੇਵਲ ਸੱਚ ਦੀ ਗੱਲ ਹੋਵੇ, ਤੇ ਉਹਦਾ ਸੰਗ ਕਰਨ ਵਾਲਾ ਬੰਦਾ ਹਮੇਸ਼ਾ ਸਤ ਸੰਗੀ ਹੀ ਬਣਦਾ ਹੈ। ਸਤਿਗੁਰੂ ਨੇ ਬਾਣੀ 'ਚ ਕਿਹਾ, ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ। ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਹੁਣ ਸਤ ਸੰਗਤ ਜਿਹੜੀ ਹੈ, ਜਦੋਂ ਇਹਦੀ ਸ਼ਰਨ 'ਚ ਪੈਂਦਾ ਬੰਦਾ, ਤੇ ਗੁਰੂ ਸਾਹਿਬ ਨੇ ਦੇਖੋ ਬਾਣੀ 'ਚ ਕਿਹਾ, ਕਹਿਣ ਲੱਗੇ, ਹੇ ਮਾਲਕ, ਵਿਕਾਰਾਂ ਨੇ ਬਹੁਤ ਤੰਗ ਕੀਤਾ, ਪਰ ਤੇਰੀ ਸੰਗਤ ਦੀ ਸ਼ਰਨ ਵਿੱਚ ਚਲੇ ਗਏ। ਆਹ ਸ਼ਬਦ ਹੈ ਨਾ, ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ, ਪੰਚ ਬਿਖਾਦੀ ਏਕ ਗਰੀਬਾ, ਰਾਖੋ ਰਾਖਣਹਾਰੇ, ਖੇਦ ਕਰੈ ਅਰ ਬਹੁਤ ਸੰਤਾਵੈ, ਆਇਓ ਸ਼ਰਨ ਤੁਹਾਰੇ। ਆਇਓ ਤੁਹਾਡੀ ਸ਼ਰਨ ਚ ਆ ਰਹੇ। ਕਰ ਕਰ ਹਾਰਿਓ ਅਨਿਕ ਬਹੁ ਭਾਂਤੀ, ਛੋਡੈ ਕਤਹੂ ਨਾਹੀ। ਏਕ ਬਾਤ ਸੁਣ ਤਾਕੀ ਓਟਾ, ਤਾਕੀ ਓਟਾ ਦਾ ਅਰਥ ਹੈ ਸ਼ਰਨ ਤੱਕਣੀ। ਏਕ ਬਾਤ ਸੁਣ ਤਾਕੀ ਓਟਾ, ਸਾਧ ਸੰਗ ਮਿਟ ਜਾਹੀ। ਹੁਣ ਉੱਥੇ ਸਤ ਸੰਗਤ ਦੀ ਸ਼ਰਨ ਦੀ ਗੱਲ ਕੀਤੀ ਗਈ। ਜਦੋਂ ਇਨਸਾਨ ਸਤ ਸੰਗਤ ਵਿੱਚ ਆਉਂਦਾ ਹੈ ਤੇ ਅੱਗੋਂ ਉਹਦਾ ਸੰਬੰਧ ਬਣਦਾ ਹੈ ਗੁਰੂ ਦੇ ਨਾਲ, ਗੁਰੂ ਸ਼ਰਨ ਵੀ ਜਾਂਦਾ ਹੈ, ਤੇ ਜਿਹੜਾ ਗੁਰੂ ਸ਼ਰਨ ਵੀ ਜਾਂਦਾ ਹੈ, ਸੱਚ ਇਹ ਵੇ ਸਤਿਗੁਰੂ ਉਹਨੂੰ ਪਰਮਾਤਮਾ ਦੀ ਝੋਲੀ 'ਚ, ਉਹਦੀ ਸ਼ਰਨ ਵਿੱਚ ਪਾ ਦਿੰਦੇ ਨੇ। ਇਉਂ ਕਹਿ ਲਓ ਸਤ ਸੰਗਤ, ਗੁਰੂ ਤੇ ਪਰਮਾਤਮਾ, ਤਿੰਨਾਂ ਦੀ ਗੱਲ ਕੀਤੀ ਗਈ। ਪਰ ਇਹ ਤਿੰਨ ਸ਼ਬਦ ਮੈਂ ਵਰਤੇ ਆ, ਤਿੰਨੇ ਅੰਦਰੋਂ ਵੱਖ-ਵੱਖ ਨਹੀਂ, ਇਹ ਭਿੰਨ-ਭਿੰਨ ਨਹੀਂ, ਇਹ ਤਿੰਨੇ ਆਪਸ ਵਿੱਚ ਪਰਸਪਰ ਜੁੜੇ ਹੋਏ ਨੇ। ਇਉਂ ਕਹਿ ਲਓ ਕਿ ਜਿਵੇਂ ਇੱਕ ਬੱਚਾ ਨਰਸਰੀ ਤੋਂ ਸ਼ੁਰੂ ਹੁੰਦਾ ਹੈ ਤੇ ਉੱਚੀ ਤੋਂ ਪਦਵੀ, ਉੱਚੀ ਤੋਂ ਉੱਚੀ ਪਦਵੀ, ਡਿਗਰੀ ਹਾਸਲ ਕਰਦਾ ਹੈ, ਪਰ ਸ਼ੁਰੂਆਤ ਕਿਤੇ ਨਾ ਕਿਤੇ ਉਹਦਾ ਪਹਿਲਾ ਕਦਮ ਹੈ, ਪਹਿਲਾ ਕਦਮ ਹੀ ਤਾਂ ਆਖਰੀ ਕਦਮ ਬਣਦਾ ਹੈ। ਸਤ ਸੰਗਤ ਵਿੱਚ ਆਇਆ ਹੋਇਆ ਬੰਦਾ ਹੀ ਇੱਕ ਦਿਨ ਪਰਮਾਤਮਾ ਵਿੱਚ ਅਭੇਦ ਹੁੰਦਾ। ਜੋ ਬੇਨਤੀ ਕਰਨ ਲੱਗਾ, ਹਜ਼ੂਰ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਉਹਨਾਂ ਨੇ ਸਾਨੂੰ ਸ਼ਬਦ ਦੀ ਦਾਤ ਦਿੱਤੀ। ਇਹ ਅੱਖਰੀ ਸ਼ਬਦ ਨੇ। ਉਂਝ ਦਾਸ ਅਰਜ਼ ਕਰਦਾ ਹੁੰਦਾ ਹੈ ਕਿ ਸ਼ਬਦ ਇਤਨਾ ਗਹਿਰਾ ਹੈ, ਇੱਕ ਹੈ ਵਿਆਕਰਨ ਅਨੁਸਾਰ ਸ਼ਬਦ, ਅੱਖਰਾਂ ਦਾ ਜੋੜ ਸ਼ਬਦ, ਤੇ ਅੱਜ ਜੇ ਅਸੀਂ ਵਿਆਕਰਨ ਅਨੁਸਾਰ ਪੜ੍ਹਨੇ ਆਂ, ਇਹ ਵੀ ਤਾਂ 35 ਵਿੱਚ ਅੱਖਰਾਂ ਦਾ ਜੋੜ ਹੀ ਸ਼ਬਦ ਬਣੇ ਨੇ ਨਾ।
ਹਰ ਸ਼ਬਦ ਵਿਆਕਰਣਕ ਤੌਰ ਤੇ ਆਪਣੀ ਥਾਂ ਰੱਖਦਾ ਹੈ, ਪਰ ਹਰ ਸ਼ਬਦ ਦੀ ਬਣਤਰ ਤੇ ਉਹਦੇ ਅੰਦਰ ਜਿਹੜੀ ਤਸੀਰ ਹੈ, ਉਹ ਵੱਖਰੀ ਥਾਂ ਰੱਖਦੀ ਹੈ। ਭੈੜੇ ਬੋਲ ਜਦੋਂ ਕੋਈ ਬੋਲਦਾ, ਗਾਲੀ ਗਲੋਚ ਕਰਦਾ ਹੈ, ਉਦੋਂ ਵੀ ਤਾਂ ਅੱਖਰ ਜੋੜ ਕੇ ਸ਼ਬਦ ਬਣਦੇ ਨਾ, ਗਾਲੀ ਵੀ ਤਾਂ ਅੱਖਰ ਜੋੜ ਕੇ ਬਣਦੀ। ਤੇ ਜਦੋਂ ਕੋਈ ਪਿਆਰ ਭਰੀ ਸ਼ਬਦਾਵਲੀ ਬੋਲਦਾ ਹੈ, ਉਦੋਂ ਵੀ ਅੱਖਰ ਜੋੜ ਕੇ ਬਣਦੀ ਹੈ। ਗਾਲੀ ਗਲੋਚ ਨਾਲ ਜੋੜੇ ਹੋਏ ਸ਼ਬਦ ਉਹ ਬੰਦੇ ਦੇ ਅੰਦਰ ਨੂੰ ਖੇਦ ਦਿੰਦੇ ਨੇ। ਸੱਚ ਇਹ ਵੇ ਕਿ ਰੱਬ ਦੀ ਬੰਦਗੀ ਵਿੱਚ ਜੋੜੇ ਹੋਏ ਅੱਖਰ ਜਦੋਂ ਕੋਈ ਬੰਦਾ ਸੁਣਦਾ, ਉਹਦੇ ਅੰਦਰ ਨੂੰ ਟਿਕਾ ਦਿੰਦੇ। ਹਰ ਸ਼ਬਦ ਦੀ ਆਪਣੀ ਤਸੀਰ ਹੈ। ਹਜ਼ੂਰ ਨੇ, ਮੈਂ ਨਿਤਨੇਮ ਦੀ ਗੱਲ ਕਰਨ ਲੱਗਾ, ਅੰਮ੍ਰਿਤ ਵੇਲੇ ਦੀ ਗੱਲ ਧੰਨ ਗੁਰੂ ਨਾਨਕ ਸਾਹਿਬ ਨੇ ਆਰੰਭਤਾ ਵਿੱਚ ਕੀਤੀ। ਉਂਝ ਜੇ ਬਾਣੀ ਵਿੱਚ ਇਹ ਵੀ ਦੇਖੋ, ਵੇਲਾ ਸਾਰੇ ਇੱਕੋ ਜਿਹਾ ਕਹੇ ਗਏ, ਪਰ ਜ਼ਿੰਦਗੀ ਵਿੱਚ ਕੁਝ ਸਮਾਂ ਐਸਾ ਹੁੰਦਾ ਹੈ ਜਦੋਂ ਸਾਡਾ ਸਰੀਰ ਮੁਕੰਮਲ ਤੌਰ ਤੇ ਆਰਾਮ ਕਰਕੇ ਅੰਮ੍ਰਿਤ ਵੇਲੇ ਉੱਠਦਾ ਹੈ ਤੇ ਨੀਂਦ ਤੋਂ ਬਾਅਦ ਇਹਦੇ ਅੰਦਰ ਤਰੋ ਤਾਜ਼ਗੀ ਆਉਂਦੀ ਏ, ਇਹਦੇ ਸਰੀਰ ਵਿੱਚ ਨਵੀਂ ਐਨਰਜੀ ਹੁੰਦੀ ਏ, ਕਿਉਂਕਿ ਨੀਂਦ ਵੀ ਤਾਂ ਇੱਕ ਭੋਜਨ ਹੈ। ਜਦੋਂ ਬੰਦਾ ਖੁਰਾਕ ਖਾਂਦਾ ਹੈ ਤੇ ਕਹਿੰਦਾ ਹੁਣ ਪਰਵਾਹ ਨਹੀਂ, ਰੋਟੀ ਖਾਣ ਨਾਲ ਤਾਕਤ ਆ ਗਈ। ਤੇ ਜਦੋਂ ਬੰਦਾ ਬਹੁਤ ਥੱਕ ਜਾਂਦਾ ਹੈ, ਉਦੋਂ ਨੀਂਦ ਦਾ ਭੋਜਨ ਛਕਦਾ ਹੈ ਤੇ ਸੌਣ ਤੋਂ ਬਾਅਦ ਵੀ ਇਹਦੇ ਤਨ ਨੂੰ ਐਨਰਜੀ ਮਿਲਦੀ ਹੈ, ਇੱਕ ਤਾਕਤ ਮਿਲਦੀ ਹੈ। ਸਤਿਗੁਰੂ ਨੇ ਕਿਹਾ, ਅੰਮ੍ਰਿਤ ਵੇਲੇ ਜਿਹੜੇ ਬੰਦੇ ਰੋਜ਼ ਨੇਮ ਬਣਾਉਂਦੇ ਨੇ, ਮੈਂ ਕਰਤਾਰਪੁਰ ਗੁਰੂ ਰਾਮਦਾਸ ਜੀ ਦੇ ਬਚਨ ਤੇ ਨਿਤਨੇਮ ਕਿਉਂ ਜ਼ਰੂਰੀ ਹੈ ਸਾਡੀ ਜ਼ਿੰਦਗੀ ਲਈ, ਕਿਉਂ ਰੋਜ਼ ਅਸੀਂ ਬਾਣੀ ਦਾ ਅਭਿਆਸ ਕਰਨਾ, ਇਸ ਸੰਬੰਧੀ ਮੈਂ ਅੱਜ ਪ੍ਰਕਰਨ ਰੱਖਣਾ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਅੰਮ੍ਰਿਤ ਬਚਨ ਕੀਤੇ ਤੇ ਫਰਮਾਇਆ ਕਿ ਪਿੱਛੋਂ ਰਾਤੀ ਸੱਦੜਾ ਨਾਮ ਖਸਮ ਕਾ ਲੇਹ। ਇਹ ਮਾਰੂ ਰਾਗ ਦਾ ਸ਼ਬਦ ਹੈ। ਕਹਿੰਦੇ ਨੇ ਪਿਛਲ ਰਾਤ ਪਰਮਾਤਮਾ ਦੇ ਸੱਦੜੇ ਪੈਂਦੇ ਨੇ ਜਿਹੜੇ ਅੰਮ੍ਰਿਤ ਵੇਲੇ ਉੱਠਦੇ, ਜਿਹੜੇ ਪਰਮਾਤਮਾ ਦੀ ਯਾਦ ਵਿੱਚ ਜੁੜਦੇ। ਤੇ ਜਿਹੜਾ ਸੱਦੜਾ ਸ਼ਬਦ ਹੈ, ਇਹ ਬਹੁਤ ਕਮਾਲ ਦਾ ਸ਼ਬਦ ਹੈ ਸੱਦੜਾ। ਆਪ ਸ਼ਾਇਦ ਚੰਗੀ ਤਰ੍ਹਾਂ ਜਦੋਂ ਪਿਛੋਕੜ ਵੱਲ ਝਾਤੀ ਮਾਰੋਗੇ ਆਪਣੇ ਘਰਾਂ ਵਿੱਚ, ਤੇ ਸੱਦਾ ਸ਼ਬਦ ਆਪਣੇ ਪਿੰਡਾਂ 'ਚ ਵਰਤਦੇ ਸੀ। ਬਾਣੀ ਵਿੱਚ ਤਿੰਨ ਸ਼ਬਦ ਵਰਤੇ ਗਏ, ਇੱਕ ਸੱਦ, ਇੱਕ ਸੱਦੜਾ ਤੇ ਇੱਕ ਸੱਦੇ। ਸਤਿਗੁਰੂ ਨੇ ਤਿੰਨ ਸ਼ਬਦ ਵਰਤੇ ਖਾਸ ਕਰਕੇ। ਤੇਰਾ ਸੱਦੜਾ ਸੁਣੀਜੈ ਭਾਈ, ਜੇ ਕੋ ਭੈ ਅਲਾਏ। ਇੱਕ ਅਸੀਂ ਪੜ੍ਹਦੇ ਹਾਂ ਰਾਮਕਲੀ ਸੱਦ, ਇੱਥੇ ਸੱਦ ਅਰਥ ਹੈ ਮੌਤ ਦਾ ਸੱਦਾ। ਜਾਂ ਅਸੀਂ ਪੜ੍ਹਦੇ ਹਾਂ ਘੱਲੇ ਆਵੈ ਨਾਨਕਾ ਸੱਦੇ ਉਠੀ ਜਾਏ, ਸੱਦੇ ਦਾ ਅਰਥ ਹੈ ਆਵਾਜ਼ ਆਉਣੀ। ਹੁਣ ਇੱਥੇ ਜਿਹੜਾ ਸੱਦੜਾ ਸ਼ਬਦ ਹੈ ਕਿ ਪਿੱਛੋਂ ਰਾਤੀ ਸੱਦੜਾ, ਇਸ ਸੱਦੜੇ ਦਾ ਅਰਥ ਮੌਤ ਨਹੀਂ। ਇਸ ਸੱਦੜੇ ਦਾ ਅਰਥ ਸਾਨੂੰ ਆਪਣੇ ਕਲਚਰ ਦੀ ਇੱਕ ਘਟਨਾ ਜ਼ਰੂਰ ਦੇਖਣੀ ਪਏਗੀ ਕਿ ਜਦੋਂ ਬੱਚੇ ਦਾ ਵਿਆਹ ਕੀਤਾ ਜਾਂਦਾ ਸੀ, ਬੇਟੇ ਦਾ ਵਿਆਹ ਕਰਨਾ, ਤੇ ਇੱਕ ਗੱਲ ਸਾਡੇ ਘਰਾਂ 'ਚ ਪ੍ਰਚਲਿਤ ਸੀ, ਲਾਗੀ ਬੁਲਾਇਆ ਜਾਂਦਾ ਸੀ।
ਮੈਂ ਕਿਸੇ ਦੀ ਜ਼ਾਤ ਨਾਲ ਸੰਬੰਧਿਤ ਸ਼ਬਦ ਨਹੀਂ ਵਰਤਾਂਗਾ। ਲਾਗੀ ਜਿਹੜਾ ਘਰ ਦਾ ਹੁੰਦਾ ਸੀ, ਉਹਨੂੰ ਬੁਲਾਣਾ ਤੇ ਪਰਿਵਾਰ ਵਿੱਚ ਜਿਹੜੀ ਬਜ਼ੁਰਗ ਮਾਤਾ ਨੇ ਹੋਣਾ ਤੇ ਉਹਨੇ ਲਾਗਣ ਨੂੰ ਕੋਲ ਬਿਠਾ ਕੇ ਕਹਿਣਾ ਕਿ ਪਿੰਡ ਵਿੱਚ ਫਲਾਣੇ ਫਲਾਣੇ ਘਰਾਂ ਵਿੱਚ ਜਾ ਕੇ ਅੱਜ ਸੱਦਾ ਦੇ ਆ। ਪਿੱਛੋਂ ਰਾਤੀ ਸੱਦੜਾ, ਸੱਦਾ ਦੇ ਕੇ ਆ ਕਿ ਇਹਨਾਂ ਘਰਾਂ ਦੇ ਵਿੱਚ ਸਾਡੀ ਵਰਤਨ ਭਾਜੀ ਹੈ, ਲੈਣੀ ਦੇਣੀ ਹੈ। ਇਹਨਾਂ ਨੂੰ ਕਹਿ ਦੀਂ ਵੀ ਅੱਜ ਰਾਤ ਸਾਡੇ ਘਰ ਬੱਚੇ ਦੇ ਵਿਆਹ ਦੀ ਖੁਸ਼ੀ ਵਿੱਚ ਗਾਉਣ ਬੈਠਣਾ ਹੈ। ਗਾਉਣ ਬੈਠਣੇ ਕਹਿੰਦੇ ਸਨ, ਅੱਜ ਗਾਉਣ ਬੈਠਣਾ ਹੈ। ਤੇ ਜਿਨ੍ਹਾਂ ਦੇ ਘਰ ਵਿੱਚ ਸੱਦੇ ਦਿੱਤੇ ਜਾਂਦੇ ਸਨ, ਸੱਚ ਇਹ ਵੇ ਕਿ ਉਹਨਾਂ ਘਰਾਂ ਦੀਆਂ ਸੁਆਣੀਆਂ ਬੀਬੀਆਂ ਰੋਟੀ ਪਾਣੀ ਆਪਣੇ ਘਰ ਦਾ ਨਿਬੇੜ ਕੇ, ਖਾ ਪੀ ਕੇ ਉਹਨਾਂ ਨੇ ਵਿਆਹ ਵਾਲੇ ਘਰ ਵਿੱਚ ਆਉਣਾ ਤੇ ਅੱਧੀ ਅੱਧੀ ਰਾਤ ਤੱਕ ਬੀਬੀਆਂ ਨੇ ਗਾਉਣਾ। ਤੇ ਜਿਹਦੇ ਘਰ ਲਾਗਣ ਸੱਦਾ ਦੇਣ ਜਾਂਦੀ ਸੀ, ਜਦੋਂ ਸੱਦਾ ਦਿੱਤਾ ਜਾਂਦਾ ਸੀ ਤੇ ਜਿਹੜੀਆਂ ਸੁਆਣੀਆਂ ਹੁੰਦੀਆਂ ਸਨ, ਉਹ ਥਾਲੀਆਂ ਵਿੱਚ ਦਾਣੇ ਲੈ ਕੇ ਉਹਨਾਂ ਨੇ ਆਉਣਾ। ਉਹਨਾਂ ਨੇ ਉਹਨੂੰ ਵੇਲ ਕਹਿੰਦੇ ਸਨ ਕਿ ਵੇਲ ਲੈ ਕੇ ਆਉਣਾ। ਸੱਦੜੇ ਜਿਨ੍ਹਾਂ ਘਰ ਵਿੱਚ ਪੈ ਜਾਣ, ਰਾਤ ਨੂੰ ਉਹ ਬੀਬੀਆਂ ਗਾਉਣ ਵਾਸਤੇ ਆ ਗਈਆਂ। ਤੁਸੀਂ ਥੋੜ੍ਹੀ ਜਿਹੀ ਗੁਰਮੁਖੋ ਇਕਾਗਰਤਾ ਬਣਾਇਓ। ਉਹ ਗਾਉਣ ਵਾਸਤੇ ਆਈਆਂ, ਉਹਨਾਂ ਨੇ ਦਾਣਿਆਂ ਦੀ ਵੇਲ ਲੈ ਕੇ ਆਂਦੀ, ਅੱਧੀ ਰਾਤ ਤੱਕ ਗਾਇਆ। ਬਾਬਾ ਨਾਨਕ ਜੀ ਕਹਿੰਦੇ ਨੇ, ਜਿਸ ਘਰ ਵਿੱਚ ਵਿਆਹ ਹੈ ਤੇ ਉਸ ਦਾ ਗਵਾਂਢ ਬਿਲਕੁਲ, ਉਹ ਸੁਆਣੀ ਗਾਉਣ ਵਾਸਤੇ ਨਹੀਂ ਆਈ ਬੀਬੀ। ਜੇ ਸਵੇਰੇ ਪੁੱਛਿਆ ਜਾਏ ਕਿ ਸਾਰਾ ਪਿੰਡ ਇਕੱਠਾ ਹੋਇਆ, ਰਾਤ ਬੀਬੀਆਂ ਮਹੱਲੇ ਦੀਆਂ ਇਕੱਠੀਆਂ ਹੋਈਆਂ, ਸਾਰੀਆਂ ਰਾਤ ਗਾਂਦੀਆਂ ਰਹੀਆਂ, ਤੁਸੀਂ ਘਰ ਤੁਹਾਡਾ ਸਾਂਝਾ, ਤੂੰ ਗਾਉਣ ਕਿਉਂ ਨਹੀਂ ਆਈ? ਉਹ ਕਹਿੰਦੀ ਹੈ, ਸੱਚ ਇਹ ਵੇ, ਘਰ ਦੀ ਦੀਵਾਰ ਤਾਂ ਸਾਂਝੀ ਏ, ਪਰ ਗਾਉਣ ਤਾਂ ਉਹ ਆਏਗਾ ਜਿਹਦੇ ਘਰ ਸੱਦਾ ਭੇਜਿਆ ਹੋਵੇ। ਮੇਰੇ ਘਰ ਤਾਂ ਕਿਸੇ ਨੇ ਸੱਦਾ ਹੀ ਨਹੀਂ ਭੇਜਿਆ, ਸੁਨੇਹਾ ਹੀ ਨਹੀਂ ਗਿਆ। ਗੁਰਮੁਖੋ, ਜਿਸ ਦੇ ਘਰ ਵਿੱਚ ਸੱਦੇ ਜਾਣ, ਉਹ ਵਿਆਹਾਂ ਵਿੱਚ ਗਾਉਣ ਵਾਸਤੇ ਬੀਬੀਆਂ ਆ ਜਾਂਦੀਆਂ ਨੇ। ਤੇ ਬਾਬਾ ਨਾਨਕ ਕਹਿੰਦੇ ਨੇ, ਜਿਸ ਘਰ ਦੇ ਅੰਦਰ ਪਰਮਾਤਮਾ ਦੀ ਆਪਣੀ ਬਖਸ਼ਿਸ਼ ਦੀ ਸੱਦ ਜਾਂਦੀ ਏ, ਸੱਦ ਵਾਲੇ ਬੰਦੇ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨੇਮ ਨਿਭਾਉਂਦੇ ਹੁੰਦੇ। ਬੰਦਗੀ ਦਾ ਇੱਕ ਸੱਦੜਾ ਹੈ। ਸਤਿਗੁਰੂ ਦੇ ਬਚਨ ਨੇ ਕਿ ਪਿੱਛੋਂ ਰਾਤੀ ਸੱਦੜਾ ਨਾਮ ਖਸਮ ਕਾ ਲੇਹ, ਖੇਮੇ ਛਤਰ ਸਰੈਚੇ ਦਿਸਣ ਰਥ ਪੀੜੇ, ਜਿਨੀ ਤੇਰਾ ਨਾਮ ਧਿਆਇਆ ਤਿਨ ਕੋ ਸੱਦ ਮਿਲੇ। ਪਰਮਾਤਮਾ, ਕਿ ਤੇਰੇ ਸੱਦੇ ਮਿਲਦੇ ਨੇ, ਲੋਕ ਬੰਦਗੀ ਕਰਨ ਵਾਸਤੇ ਉੱਠਦੇ ਨੇ, ਤੇ ਜਿਨ੍ਹਾਂ ਨੂੰ ਰੋਜ਼ ਦਾ ਤੂੰ ਨੇਮ ਦੇ ਦੇਵੇਂ, ਸੱਚ ਇਹ ਉਹਨਾਂ ਨੂੰ ਛਤਰ, ਉਹਨਾਂ ਨੂੰ ਘੋੜੇ, ਉਹਨਾਂ ਨੂੰ ਦੁਨੀਆ ਦਾ ਸੁੱਖ ਜਿਹੜਾ ਉਹ ਪ੍ਰਾਪਤ ਹੁੰਦਾ ਹੈ। ਬੇਨਤੀ ਕਰਾਂ, ਹਜ਼ੂਰ ਨੇ ਕਰਤਾਰਪੁਰ ਜੋ ਇਹ ਨੇਮ ਬਣਾਇਆ ਅੰਮ੍ਰਿਤ ਵੇਲੇ ਦਾ, ਇਹੀ ਆਪਾਂ ਜਪਜੀ ਸਾਹਿਬ ਵਿੱਚ ਪੜ੍ਹਦੇ ਹਾਂ।
ਜਦੋਂ ਗੁਰਦੇਵ ਦੀ ਚੌਥੀ ਪੌੜੀ ਦਾ ਪਾਠ ਕੀਤਾ ਜਾਂਦਾ ਹੈ ਕਿ ਸਾਚਾ ਸਾਹਿਬ ਸਾਚ ਨਾਈ ਭਾਖਿਆ ਭਾਉ ਅਪਾਰ, ਆਖੈ ਮੰਗੈ ਦੇਹਿ ਦੇ ਦਾਤ ਕਰੇ ਦਾਤਾਰ, ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ, ਮੋਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਤੇ ਮਹਾਰਾਜ ਕਹਿੰਦੇ ਨੇ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਉੱਥੇ ਹਜ਼ੂਰ ਨੇ ਅੰਮ੍ਰਿਤ ਵੇਲੇ ਦੇ ਸੰਬੰਧ ਵਿੱਚ ਜਾ ਕੇ ਵਿਚਾਰ ਕਰਨ ਦੀ ਗੱਲ ਕਹੀ। ਇਸ ਤੋਂ ਅੱਗੇ ਜਦੋਂ ਅਸੀਂ ਦੇਖਨੇ ਹਾਂ ਕਿ ਕਰਤਾਰਪੁਰ ਦੀ ਧਰਤੀ ਤੇ ਮਹਾਰਾਜ ਜੀ ਨੇ ਪੂਰਾ ਟਿਕਾਣਾ ਬਣਾਇਆ। ਬਾਕੀ ਤਾਂ ਹਜ਼ੂਰ ਦੀਆਂ ਉਦਾਸੀਆਂ ਨੇ, ਤਿੰਨ ਉਦਾਸੀਆਂ ਲੰਬੇਰੀਆਂ ਨੇ, ਚੌਥੀ ਨੂੰ ਆਪਾਂ ਪੰਜਾਬ ਫੇਰੀ ਕਹਿ ਸਕਦੇ ਹਾਂ। ਤਿੰਨ ਉਦਾਸੀਆਂ ਲੰਬੇਰੀਆਂ ਨੇ। ਅਰਬ ਵੱਲ ਗਏ, ਹਿੰਦੂ ਤੀਰਥਾਂ ਵਾਲੇ ਪਾਸੇ ਗਏ, ਸੱਚੇ ਪਾਤਸ਼ਾਹ ਮਹਾਰਾਜ ਸਿੱਧਾਂ ਜੋਗੀਆਂ ਨੂੰ ਮਿਲੇ ਵੱਖ-ਵੱਖ ਥਾਵਾਂ ਤੇ। ਚੌਥੀ ਪੰਜਾਬ ਫੇਰੀ ਹੈ। ਪੰਜਾਬ ਫੇਰੀ ਦੇ ਦਰਮਿਆਨ ਹੀ ਕਰਤਾਰਪੁਰ ਤੋਂ ਮਹਾਰਾਜ ਅਚਲ ਆਉਂਦੇ ਸ਼ਿਵਰਾਤਰੀ ਦੇ ਮੇਲੇ ਤੇ। ਇੱਥੇ ਜੋਗੀਆਂ ਨਾਲ ਸੰਵਾਦ ਹੁੰਦਾ ਹੈ, ਇੱਥੇ ਗੋਸ਼ਟੀ ਹੁੰਦੀ ਹੈ। ਤੇ ਭਾਈ ਗੁਰਦਾਸ ਸਾਹਿਬ ਨੇ ਉਹ ਇਸ਼ਾਰੇ ਵੀ ਕੀਤੇ ਨੇ ਕਿ ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਕਲ ਉਤਾਰਾ। ਉਹਦੇ ਵਿੱਚ ਉਹ ਹਜ਼ੂਰ ਦਾ ਸ਼ਿਵਰਾਤਰੀ ਤੇ ਜਾਣ ਦਾ ਜ਼ਿਕਰ ਕਰਦੇ ਨੇ ਕਿ ਮੇਲਾ ਸੁਣ ਸ਼ਿਵਰਾਤ ਦਾ ਬਾਬਾ ਅਚਲ ਬਟਾਲੇ ਆਈ। ਉੱਥੇ ਉਹਨਾਂ ਨੇ ਜ਼ਿਕਰ ਕੀਤਾ। ਇੱਥੇ ਉਹ ਕਹਿੰਦੇ ਨੇ ਸਿੱਧ ਗੋਸ਼ਟੀ, ਬਾਬੇ ਕੀਤੀ ਸਿੱਧ ਗੋਸ਼ਟ, ਸ਼ਬਦ ਸਾਥ ਸਿੱਧਾਂ ਵਿਚਾਰੀ। ਸਿੱਧ ਗੋਸ਼ਟ ਦਾ ਜ਼ਿਕਰ ਵੀ ਅਚਲ ਦੀ ਧਰਤੀ ਤੇ ਕੀਤਾ ਜਾਂਦਾ ਹੈ ਕਿ ਉਹਨਾਂ ਦੇ ਅੰਦਰ ਸ਼ਾਂਤੀ, ਉਹਨਾਂ ਦੇ ਅੰਦਰ ਟਿਕਾ ਆ ਗਿਆ ਜਦੋਂ ਸਿੱਧਾਂ ਨਾਲ ਹਜ਼ੂਰ ਨੇ ਗੋਸ਼ਟੀ ਕੀਤੀ। ਇੱਥੇ ਅਖੀਰਲੀ ਇਹ ਗੋਸ਼ਟੀ ਸਿੱਧਾਂ ਨਾਲ, ਤੇ ਉਹਨਾਂ ਨੇ ਕਰਤਾਰਪੁਰ ਹੀ ਕਿਹਾ ਸੀ ਕਿ ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਇੱਥੇ ਉਹਨਾਂ ਕਿਹਾ ਸੀ ਵੱਡਾ ਪੁਰਖ ਪ੍ਰਗਟਿਆ ਹਜ਼ੂਰ ਬਾਰੇ ਕਿ ਕਲਯੁਗ ਅੰਦਰ ਜੋਤ ਜਗਾਈ। ਇੱਥੋਂ ਹਜ਼ੂਰ ਕਰਤਾਰਪੁਰ ਜਾਂਦੇ। ਕਰਤਾਰਪੁਰ ਦਾ ਰੋਜ਼ ਦਾ ਨੇਮ ਕੀ ਹੈ? ਉਂਝ ਤਾਂ ਮੈਂ ਅਰਜ਼ ਕੀਤੀ ਕਿ ਸਿੱਖ ਨੇ ਸਵਾਸ ਸਵਾਸ ਬੰਦਗੀ ਕਰਨੀ, ਹਰ ਵਕਤ ਪਰਮਾਤਮਾ ਨਾਲ ਜੁੜਨਾ ਹੈ, ਪਰ ਹਰ ਸਿੱਖ ਦਾ ਰੋਜ਼ ਦਾ ਨੇਮ ਕੀ ਸੀ, ਉਹਦੇ ਬਾਰੇ ਭਾਈ ਸਾਹਿਬ ਦੀ ਰਚਨਾ ਹੈ। ਉਹ ਕਹਿੰਦੇ ਨੇ, ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਕਲ ਉਤਾਰਾ, ਪਹਿਰ ਸੰਸਾਰੀ ਕੱਪੜੇ, ਮੰਜੀ ਬੈਠ ਕੀਆ ਅਵਤਾਰਾ। ਤੇ ਉਹਦੇ ਵਿੱਚ ਉਹਨਾਂ ਨੇ ਦੋ ਬਾਣੀਆਂ ਦਾ ਜ਼ਿਕਰ ਕੀਤਾ ਨੇਮ ਦਾ। ਕਹਿੰਦੇ ਨੇ, ਸੋ ਦਰ ਆਰਤੀ ਗਾਵੀਐ, ਅੰਮ੍ਰਿਤ ਵੇਲੇ ਜਾਪ ਉਚਾਰਾ। ਉਦੋਂ ਦਾ ਰੋਜ਼ ਦਾ ਨੇਮ ਕੀ ਸੀ ਕਿ ਅੰਮ੍ਰਿਤ ਵੇਲੇ ਜਪੁ ਜੀ ਸਾਹਿਬ ਦਾ ਪਾਠ ਕੀਤਾ ਜਾਂਦਾ ਸੀ। ਸ਼ਾਮ ਜਦੋਂ ਸੂਰਜ ਅਸਤ ਹੁੰਦਾ ਸੀ, ਸੋ ਦਰ ਦਾ ਸ਼ਬਦ ਪੜ੍ਹਿਆ ਜਾਂਦਾ ਸੀ ਤੇ ਰਾਤ ਨੂੰ ਆਰਤੀ ਗਾਈ ਜਾਂਦੀ ਸੀ।